ਨਾਰਮਲੀ ਜੀ ਜਿਹੜੇ ਪੰਪ ਨੇ ਉਹ ਜਿਹੜੇ ਜ਼ਿਮੀਂਦਾਰ ਯੂਜ਼ ਕਰ ਰਹੇ ਨੇ, ਉਹ ਪਿੱਠ ਪਿੱਛੇ ਪਾ ਕੇ ਜਿਹੜਾ ਉਹ ਯੂਜ਼ ਕੀਤਾ ਜਾਂਦਾ, ਜਿਹੜਾ ਆਮ ਪ੍ਰਚਲਿਤ ਹੈਗਾ। ਇਹਦੇ ਵਿੱਚ ਕਿਸਮਾਂ ਦੀ ਗੱਲ ਕਰੀਏ ਤਾਂ ਉਸ ਤਰ੍ਹਾਂ ਤਾਂ ਕੋਈ ਕਿਸਮਾਂ ਨਹੀਂ ਹੈਗੀਆਂ। ਇਹਦੇ ਵਿੱਚ ਦੋ ਤਰ੍ਹਾਂ ਦੀਆਂ, ਤੁਹਾਨੂੰ ਜਿੱਦਾਂ ਪਹਿਲਾਂ ਹੀ ਮੈਂ ਦੱਸ ਦੱਸ ਚੁੱਕਿਆ ਵਾਂ, ਪਿੱਠ ਵਾਲੇ ਜਿਹੜੇ ਪੰਪ ਇਹ ਜਾਂ ਤਾਂ ਬੈਟਰੀ ਦੇ ਨਾਲ ਚੱਲਣ ਵਾਲੇ ਨੇ, ਜਾਂ ਇਹ ਹੱਥ ਨਾਲ ਚੱਲਣ ਵਾਲੇ ਨੇ, ਜਾਂ ਇਹ ਮੋਟਰਾਈਜ਼ਡ ਨੇ।
ਅੱਛਾ ਜੀ,
ਵੀ ਇਹਦੇ ਵਿੱਚ ਇੱਕ ਛੋਟਾ ਜਿਹਾ ਜਿਹੜਾ ਹੈਗਾ ਇੰਜਣ ਲੱਗਿਆ ਹੁੰਦਾ, ਉਹਦੇ ਨਾਲ ਜਿਹੜਾ ਉਹ ਸਪਰੇਅ ਕੀਤੀ ਜਾਂਦੀ।
ਓਕੇ ਓਕੇ।
ਮੇਨ ਜਿਹੜੀ ਇਹ ਤਿੰਨ ਕਿਸਮਾਂ ਇਹਦੀਆਂ ਹੈਗੀਆਂ।
ਕਿਰਪਾ ਕਰਕੇ ਜਿਹੜਾ ਸਾਡੇ ਦਰਸ਼ਕਾਂ ਨੂੰ, ਕਿਸਾਨ ਵੀਰਾਂ ਨੂੰ ਉਹਨਾਂ ਨੋਜ਼ਲਾਂ ਬਾਰੇ ਦੱਸੋ ਵੀ ਕਿਹੜੀ ਨੋਜ਼ਲ ਹੁੰਦੀ ਹੈ ਔਰ ਉਹਨੂੰ ਕਿੱਥੇ ਵਰਤਣਾ ਚਾਹੀਦਾ ਹੈ।
ਇਹ ਡਿਪੈਂਡ ਕਰਦਾ ਹੈਗਾ ਵਾ ਵੀ ਇਹ ਜਿਹੜਾ ਤੁਹਾਡਾ ਜਿਹੜਾ ਵਾ ਵੀ ਨਦੀਨ ਵਾਸਤੇ ਤੁਸੀਂ ਯੂਜ਼ ਕਰ ਰਹੇ ਹੋ, ਜਾਂ ਤੁਸੀਂ ਕੀਟਨਾਸ਼ਕ ਜਿਹੜਾ ਉਹਦੇ ਵਾਸਤੇ ਯੂਜ਼ ਕਰ ਰਹੇ ਹੈਗੇ ਹੋ, ਜਾਂ ਕੋਈ ਫੰਗੀਸਾਈਡ ਜਿਹੜਾ ਵਾ ਉਹਦੇ ਵਾਸਤੇ ਯੂਜ਼ ਕਰ ਰਹੇ ਹੋ।
ਡਾਕਟਰ ਸਾਹਿਬ, ਇਹ ਕਿਹੜੀ ਨੋਜ਼ਲ ਹੈ ਜੀ?
ਇਹ ਜੀ ਫਲੈਟ ਫੈਨ ਜਾਂ ਇਹਨੂੰ ਕੱਟ ਨੋਜ਼ਲ ਕਹਿੰਦੇ ਆ। ਇਹਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਇਹ ਕੱਟ ਜਿਸ ਤਰ੍ਹਾਂ ਲੱਗਿਆ ਹੋਇਆ ਵਾ, ਇਹਦੇ ਵਿੱਚੋਂ ਫੁਹਾਰ ਜਿਹੜੀ ਆ ਇੱਕ ਸਾਈਡ ਨੂੰ ਨਿਕਲਦੀ ਆ ਔਰ ਫੁਹਾਰ ਜਿਹੜੀ ਆ ਤਕਰੀਬਨ ਇਹ ਇੱਕੋ ਜਿਹੀ ਜਾਂਦੀ ਆ।
ਹਾਂ
ਸੋ ਇਸ ਤਰ੍ਹਾਂ ਨਾ ਤਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਹਿਲਾਉਣਾ ਵਾ, ਇਹ ਵੀ ਗਲਤ ਪ੍ਰੈਕਟਿਸ ਹੈਗੀ ਆ।
ਹਾਂ, ਅੱਛਾ, ਜਦੋਂ ਨਦੀਨ ਨਾਸ਼ਕ ਦੀ ਸਪਰੇਅ ਕਰਨੀ ਹੈ, ਕੱਟ ਵਾਲੀ ਨੋਜ਼ਲ ਵਰਤਣੀ ਹੈ ਔਰ ਇਹਨੂੰ ਇਕਸਾਰ ਲੈ ਕੇ ਚੱਲਣਾ ਹੈ। ਥੋੜਾ ਕਰਕੇ ਦਿਖਾਓ ਜੀ ਥੋੜਾ।
ਇੱਕ ਸਾਰੇ ਇੱਕ ਪੱਟੀ ਦੇ ਵਿੱਚ ਲੈ ਕੇ ਚੱਲਣਾ, ਜਿਹੜੀ ਪੱਟੀ ਤੇ ਗਏ ਸੋ ਇਹ ਇਸ ਟਾਈਪ ਦੇ ਆਪਾਂ ਜਾਣਾ ਹੈਗਾ।
ਹੂੰ
ਬਿਲਕੁਲ ਬਿਲਕੁਲ ਨਦੀਨਾ ਵਾਸਤੇ।
ਤੇ ਜਿਹੜੀ ਦੂਸਰੀ ਹੈਗੀ ਹੈ ਨੋਜ਼ਲ, ਤੁਸੀਂ ਵੀ ਲੈ ਕੇ ਆਓ ਜੀ ਪੰਪ, ਇਹ ਇਹਦੇ ਇਹਦੇ ਬਾਰੇ ਵੀ ਥੋੜਾ ਦੱਸੋ ਜੀ।
ਇਹ ਨੋਜ਼ਲ ਦੇ ਵਿੱਚ ਤੇ ਉਹਦੇ ਵਿੱਚ ਡਿਫਰੈਂਸ ਇਹ ਹੈ ਕਿ ਇਹਦਾ ਜਿਹੜਾ ਫੁਹਾਰ ਆ ਚਾਰ ਚੁਫੇਰੇ ਪਏਗਾ, ਜਿਹੜਾ ਵਿੱਚ ਸਾਈਡ ਦੇ ਵਿੱਚ ਆ ਉਹ ਬਿਲਕੁਲ ਖਾਲੀ ਹੋਲ ਰਹੂਗਾ। ਔਰ ਇਹ ਤੁਸੀਂ ਜੇਕਰ ਇਹਦੀ ਨੋਜ਼ਲ ਤੁਸੀਂ ਦੇਖੋ ਤੇ ਅੱਗੇ ਛੇਕ ਬਣਿਆ ਹੈਗਾ, ਜਦ ਕਿ ਉਹਦੇ ਵਿੱਚ ਕੱਟ ਲੱਗਿਆ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਹਰਮਨਪ੍ਰੀਤ ਸਿੰਘ। ਅਕਸਰ ਕਿਸਾਨ ਇਹ ਸ਼ਿਕਾਇਤ ਕਰਦੇ ਨੇ ਕਿ ਖੇਤਾਂ ਵਿੱਚ ਜਦੋਂ ਕਿਸੇ ਦਵਾਈ ਦਾ ਛਿੜਕਾਅ ਕਰਦੇ ਨੇ ਤੇ ਉਹ ਦਵਾਈ ਜਿਹੜੀ ਅਸਰ ਨਹੀਂ ਕਰਦੀ, ਪਰ ਜੇਕਰ ਖੇਤੀ ਮਾਹਿਰਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜ਼ਰੂਰੀ ਨਹੀਂ ਹੈ ਕਿ ਦਵਾਈ ਦੇ ਵਿੱਚ ਕੋਈ ਕਮੀ ਹੈ, ਕਿਉਂਕਿ ਆਮ ਤੌਰ ਤੇ ਜਿਹੜਾ ਦਵਾਈ ਨੂੰ ਛਿੜਕਾਅ ਕਰਨ ਦਾ ਸਮਾਂ ਸਹੀ ਨਹੀਂ ਹੁੰਦਾ, ਉਹਦਾ ਤਰੀਕਾ ਸਹੀ ਨਹੀਂ ਹੁੰਦਾ। ਇਸ ਸੰਬੰਧ ਵਿੱਚ ਜਿਹੜੀ ਅਹਿਮ ਜਾਣਕਾਰੀ ਦੇਣ ਲਈ ਅੱਜ ਸਾਡੇ ਨਾਲ ਮੌਜੂਦ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਡਾਇਰੈਕਟਰ ਡਾਕਟਰ ਸਰਬਜੀਤ ਸਿੰਘ ਔਲਖ। ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਜਿਹੜੇ ਸਪਰੇਅ ਕਰਨ ਲਈ ਜਿਹੜੇ ਪੰਪ ਵਰਤੇ ਜਾਂਦੇ ਨੇ ਉਹ ਕਿਹੋ ਜਿਹੇ ਹੁੰਦੇ ਨੇ, ਉਹਨਾਂ ਪੰਪਾਂ ਦੀਆਂ ਜਿਹੜੀਆਂ ਨੋਜ਼ਲਾਂ ਨੇ ਉਹਨਾਂ ਦੀ ਅਹਿਮੀਅਤ ਕੀ ਹੁੰਦੀ ਹੈ, ਉਹਨਾਂ ਦੀਆਂ ਕਿਸਮਾਂ ਕੀ ਹੁੰਦੀਆਂ ਨੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੇ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਜਿਹੜੇ ਪੰਪ ਸਪਰੇਅ ਕਰਨ ਲਈ ਵਰਤੇ ਜਾਂਦੇ ਨੇ ਉਹਨਾਂ ਦੀਆਂ ਕਿਸਮਾਂ ਕਿਹੋ ਜਿਹੀਆਂ ਹੁੰਦੀਆਂ ਔਰ ਕਿੱਥੇ ਕਿਹੜਾ ਪੰਪ ਵਰਤਿਆ ਜਾਂਦਾ ਹੈ?
ਨਾਰਮਲੀ ਜੀ ਜਿਹੜੇ ਪੰਪ ਨੇ ਉਹ ਜਿਹੜੇ ਜ਼ਿਮੀਂਦਾਰ ਯੂਜ਼ ਕਰ ਰਹੇ ਨੇ, ਉਹ ਪਿੱਠ ਪਿੱਛੇ ਪਾ ਕੇ ਜਿਹੜਾ ਉਹ ਯੂਜ਼ ਕੀਤਾ ਜਾਂਦਾ, ਜਿਹੜਾ ਆਮ ਪ੍ਰਚਲਿਤ ਹੈਗਾ।
ਜੀ।
ਪਰ ਇਹਦੇ ਨਾਲ ਨਾਲ ਸਾਡੇ ਕੋਲ ਮੋਟਰਾਈਜ਼ਡ ਪਿੱਠੂ ਪੰਪ ਵੀ ਹੈਗੇ ਆ, ਇਹਦੇ ਨਾਲ ਨਾਲ ਟਰੈਕਟਰ ਮਾਊਂਟਡ ਵੀ ਜਿਹੜੇ ਸਪਰੇਅਰ ਹੈਗੇ ਸਾਡੇ ਕੋਲ ਤੇ ਹੋਰ ਵੀ ਸਪਰੇਅਰ ਹੈਗੇ। ਪਰ ਨਾਰਮਲੀ ਅਸੀਂ ਦੋ ਤਿੰਨ ਜਿਹੜੇ ਕਿਸਮ ਦੇ ਨੇ ਇਹ ਆਪਾਂ, ਚਾਹੇ ਉਹ ਬੈਟਰੀ ਦੇ ਨਾਲ ਆਪਰੇਟ ਹੋ ਰਿਹਾ, ਬਹੁਤੇ ਪਿੱਠ ਪਿੱਛੂ ਪਿੱਠੂ ਜਿਹੜੇ ਹੈਗੇ ਨੇ ਪੰਪ ਉਹ ਹੀ ਯੂਜ਼ ਕਰ ਰਹੇ ਹੈਗੇ ਆ।
ਔਰ ਇਹਨਾਂ ਪੰਪਾਂ ਦੀਆਂ ਜਿਹੜੀਆਂ ਪਿੱਠ ਵਾਲੇ ਵੀ ਨੇ, ਇਹਨਾਂ ਦੀ ਵੀ ਅਗਾਂਹ ਕੋਈ ਕਿਸਮ ਹੁੰਦੀ ਹੈ?
ਇਹਦੇ ਵਿੱਚ ਕਿਸਮਾਂ ਦੀ ਗੱਲ ਕਰੀਏ ਤਾਂ ਉਸ ਤਰ੍ਹਾਂ ਤਾਂ ਕੋਈ ਕਿਸਮਾਂ ਨਹੀਂ ਹੈਗੀਆਂ। ਇਹਦੇ ਵਿੱਚ ਦੋ ਤਰ੍ਹਾਂ ਦੀਆਂ, ਤੁਹਾਨੂੰ ਜਿੱਦਾਂ ਪਹਿਲਾਂ ਹੀ ਮੈਂ ਦੱਸ ਦੱਸ ਚੁੱਕਿਆ ਵਾਂ, ਪਿੱਠ ਵਾਲੇ ਜਿਹੜੇ ਪੰਪ ਇਹ ਜਾਂ ਤਾਂ ਬੈਟਰੀ ਦੇ ਨਾਲ ਚੱਲਣ ਵਾਲੇ ਨੇ, ਜਾਂ ਇਹ ਹੱਥ ਨਾਲ ਚੱਲਣ ਵਾਲੇ ਨੇ, ਜਾਂ ਇਹ ਮੋਟਰਾਈਜ਼ਡ ਨੇ।
ਅੱਛਾ ਜੀ,
ਵੀ ਉਹਦੇ ਵਿੱਚ ਇੱਕ ਛੋਟਾ ਜਿਹਾ ਜਿਹੜਾ ਹੈਗਾ ਇੰਜਣ ਲੱਗਿਆ ਹੁੰਦਾ, ਉਹਦੇ ਨਾਲ ਜਿਹੜਾ ਉਹ ਸਪਰੇਅ ਕੀਤੀ ਜਾਂਦੀ।
ਓਕੇ ਓਕੇ।
ਮੇਨ ਜਿਹੜੀ ਇਹ ਤਿੰਨ ਕਿਸਮਾਂ ਇਹਦੀਆਂ ਹੈਗੀਆਂ ਨੇ।
ਔਰ ਇਹਨਾਂ ਦੇ ਪੰਪਾਂ ਦੇ ਅੱਗੇ ਜਿਹੜੀ ਨੋਜ਼ਲ ਲੱਗਦੀ ਹੈ, ਮੇਰੀ ਸਮਝ ਮੁਤਾਬਕ ਨੋਜ਼ਲ 'ਚ ਵੀ ਫਰਕ ਹੁੰਦਾ ਔਰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਨੇ ਉਹਨਾਂ ਲਈ ਵੱਖ-ਵੱਖ ਤਰ੍ਹਾਂ ਦੀ ਨੋਜ਼ਲ ਜਿਹੜੀ ਹੈ ਉਹ ਵਰਤੀ ਜਾਣੀ ਚਾਹੀਦੀ ਹੈ। ਔਰ ਬਹੁਤ ਸਾਰੇ ਕਿਸਾਨਾਂ ਨੂੰ ਮੇਰੇ ਖਿਆਲ ਨਾਲ ਅਜੇ ਤੱਕ ਨੋਜ਼ਲ ਬਾਰੇ ਪਤਾ ਨਹੀਂ ਹੈ। ਕਿਰਪਾ ਕਰਕੇ ਜਿਹੜਾ ਸਾਡੇ ਦਰਸ਼ਕਾਂ ਨੂੰ, ਕਿਸਾਨ ਵੀਰਾਂ ਨੂੰ ਉਹਨਾਂ ਨੋਜ਼ਲਾਂ ਬਾਰੇ ਦੱਸੋ ਵੀ ਕਿਹੜੀ ਨੋਜ਼ਲ ਹੁੰਦੀ ਹੈ ਔਰ ਉਹਨੂੰ ਕਿੱਥੇ ਵਰਤਣਾ ਚਾਹੀਦਾ ਹੈ।
ਇਹ ਡਿਪੈਂਡ ਕਰਦਾ ਹੈਗਾ ਵਾ ਵੀ ਇਹ ਜਿਹੜਾ ਤੁਹਾਡਾ ਜਿਹੜਾ ਵਾ ਵੀ ਨਦੀਨ ਵਾਸਤੇ ਤੁਸੀਂ ਯੂਜ਼ ਕਰ ਰਹੇ ਹੋ, ਜਾਂ ਤੁਸੀਂ ਕੀਟਨਾਸ਼ਕ ਜਿਹੜਾ ਉਹਦੇ ਵਾਸਤੇ ਯੂਜ਼ ਕਰ ਰਹੇ ਹੈਗੇ ਹੋ, ਜਾਂ ਕੋਈ ਫੰਗੀਸਾਈਡ ਜਿਹੜਾ ਵਾ ਉਹਦੇ ਵਾਸਤੇ ਯੂਜ਼ ਕਰ ਰਹੇ ਹੋ। ਜੇਕਰ ਆਪਾਂ ਗੱਲ ਕਰੀਏ ਨਦੀਨਾਂ ਦੀ, ਤੇ ਉਹਦੇ ਵਿੱਚ ਨਾਰਮਲੀ ਅਸੀਂ ਫਲੈਟ ਫੈਨ ਜਾਂ ਉਹਨੂੰ ਕੱਟ ਨੋਜ਼ਲ ਵੀ ਜਾਂ ਕੱਟ ਵਾਲੀ ਨੋਜ਼ਲ ਜਿਹੜੀ ਆ ਉਹ ਯੂਜ਼ ਕਰਦੇ ਹੈਗੇ ਆ।
ਜੀ।
ਤੇ ਜੇਕਰ ਗੱਲ ਕਰੀਏ ਆਪਾਂ ਕੀਟਨਾਸ਼ਕਾਂ ਦੀ, ਤੇ ਉਹਦੇ ਵਿੱਚ ਹਾਲੋ ਕੋਨ ਟਾਈਪ ਜਿਹੜੀ ਆ ਨੋਜ਼ਲ ਅਸੀਂ ਜਿਹੜੀ ਆ ਉਹ ਵਰਤਦੇ ਹੈਗੇ ਆ। ਕੱਟ ਜਿਹੜੀ ਨੋਜ਼ਲ ਆ ਉਹਦੇ ਵਿੱਚ ਫਾਰ ਇੱਕ ਸਾਈਡ ਨੂੰ ਡਿੱਗਦੀ ਆ, ਜਦ ਕਿ ਕੋਨ ਟਾਈਪ ਜਿਹੜੀ ਨੋਜ਼ਲ ਆ ਉਹਦੀ ਚਾਰ ਚੁਫੇਰੇ ਉਹ ਵਿੱਚੋਂ ਹਾਲੋ ਹੁੰਦੀ ਆ, ਮਤਲਬ ਖਾਲੀ ਹੁੰਦਾ ਵਾ। ਸੋ ਇਸ ਕਰਕੇ ਉਹਦੀ ਜਿਹੜੀ ਫੁਹਾਰ ਆ ਜਿਹੜੀ ਹਾਲੋ ਕੋਨ ਦੀ ਉਹ ਬਰੀਕ ਹੁੰਦੀ ਆ, ਇਹਦਾ ਡ੍ਰੌਪਲੇਟ ਸਾਈਜ਼ ਥੋੜਾ ਜਿਹਾ ਮੋਟਾ ਹੁੰਦਾ ਵਾ।
ਸਾਡੇ ਨਾਲ ਪੰਪ ਵੀ ਡਾਕਟਰ ਸਾਹਿਬ ਤੁਹਾਡੇ ਇੱਥੇ ਮੌਜੂਦ ਨੇ, ਥੋੜਾ ਜਿਹਾ ਆਪਾਂ ਦਿਖਾ ਵੀ ਦਈਏ ਕਿਸਾਨ ਵੀਰਾਂ ਨੂੰ ਕਿ ਇਹਨਾਂ ਦੋਨਾਂ ਬਾਰੇ ਜਿਹੜਾ ਹੈ ਉਹ ਕੀ ਫਰਕ ਹੈ।
ਜੀ।
ਇੱਕ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣ। ਡਾਕਟਰ ਸਾਹਿਬ, ਇਹ ਕਿਹੜੀ ਨੋਜ਼ਲ ਹੈ ਜੀ?
ਇਹ ਜੀ ਫਲੈਟ ਫੈਨ ਜਾਂ ਇਹਨੂੰ ਕੱਟ ਨੋਜ਼ਲ ਕਹਿੰਦੇ ਆ। ਇਹਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਇਹ ਕੱਟ ਜਿਸ ਤਰ੍ਹਾਂ ਲੱਗਿਆ ਹੋਇਆ ਵਾ, ਇਹਦੇ ਵਿੱਚੋਂ ਫੁਹਾਰ ਜਿਹੜੀ ਆ ਇੱਕ ਸਾਈਡ ਨੂੰ ਨਿਕਲਦੀ ਆ ਔਰ ਫੁਹਾਰ ਜਿਹੜੀ ਆ ਤਕਰੀਬਨ ਇਹ ਇੱਕੋ ਜਿਹੀ ਜਾਂਦੀ ਆ।
ਹਾਂ, ਇਹਨੂੰ ਚਲਾ ਕੇ ਦਿਖਾਓਗੇ ਜੀ?
ਹਾਂ ਬਿਲਕੁਲ ਬਿਲਕੁਲ।
ਥੋੜਾ ਜਿਹਾ ਦਿਖਾਓ। ਔਰ ਇਹ ਜਿਹੜੀ ਕੱਟ ਵਾਲੀ, ਇਹਨੂੰ ਇਹਨੂੰ ਕਾਹਦੇ ਵਾਸਤੇ ਵਰਤਦੇ ਆ ਜੀ?
ਇਹਨੂੰ ਆਮ ਕਰਕੇ ਅਸੀਂ ਜਿਹੜਾ ਵਾ ਖਾਸ ਕਰਕੇ ਨਦੀਨਾਂ ਦੇ ਮਾਰਨ ਵਾਸਤੇ ਵਰਤਦੇ ਆ, ਤੇ ਔਰ ਇਹਦਾ ਜਿਹੜੀ ਫੁਹਾਰ ਆ ਨੀਚੇ ਵੱਲ ਨੂੰ ਹੋਣੀ ਚਾਹੀਦੀ ਆ।
ਚਲਾਓ ਜੀ,
ਸੋ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਆ ਦੇਖ ਰਹੇ ਹੋ ਕਿ ਇਹਦੀ ਫੁਹਾਰ ਨੀਚੇ ਵੱਲ ਨੂੰ ਆ, ਸੋ ਇਸ ਤਰ੍ਹਾਂ ਨਾ ਤਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਹਿਲਾਉਣਾ ਵਾ, ਇਹ ਵੀ ਗਲਤ ਪ੍ਰੈਕਟਿਸ ਹੈਗੀ ਆ।
ਚਲਾਓ ਜੀ, ਚਲਾਓ। ਹਾਂ, ਅੱਛਾ। ਜਦੋਂ ਨਦੀਨ ਨਾਸ਼ਕ ਦੀ ਸਪਰੇਅ ਕਰਨੀ ਹੈ, ਕੱਟ ਵਾਲੀ ਨੋਜ਼ਲ ਵਰਤਣੀ ਹੈ ਔਰ ਇਹਨੂੰ ਇਕਸਾਰ ਲੈ ਕੇ ਚੱਲਣਾ ਹੈ। ਥੋੜਾ ਕਰਕੇ ਦਿਖਾਓ ਜੀ ਥੋੜਾ।
ਇੱਕ ਸਾਰੇ ਇੱਕ ਪੱਟੀ ਦੇ ਵਿੱਚ ਲੈ ਕੇ ਚੱਲਣਾ, ਜਿਹੜੀ ਪੱਟੀ ਤੇ ਗਏ ਸੋ ਇਹ ਇਸ ਟਾਈਪ ਦੇ ਆਪਾਂ ਜਾਣਾ ਹੈਗਾ।
ਹੂੰ, ਸਲੋ।
ਇਹਨੂੰ ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਕਈ ਵਾਰੀ ਕਿਸਾਨ ਵੀਰ ਜਿਹੜੀ ਗਲਤੀ ਕਰਦੇ ਆ ਉਹ ਇਹਨੂੰ ਪੁੱਠੀ ਕਰ ਲੈਂਦੇ ਆ ਔਰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਆ, ਜਾਂ ਇਹਨੂੰ ਸਿੱਧੀ ਕਰਕੇ ਤਾਂ ਕਿ ਇਹਦਾ ਵੱਧ ਜਿਹੜੀ ਆ ਉਹ ਕਵਰੇਜ ਹੋ ਸਕੇ, ਪਰ ਇਸ ਤਰ੍ਹਾਂ ਨਹੀਂ ਕਰਨਾ।
ਹਾਂ ਹਾਂ। ਇਹਦੀ ਹਾਈਟ ਫਿਰ ਜ਼ਮੀਨ ਤੋਂ ਕਿੰਨੀ ਰੱਖਣੀ ਹੁੰਦੀ ਹੈ ਜੀ?
ਇਹ ਤਾਂ ਨਾਰਮਲੀ ਅਸੀਂ ਇਹ ਗੱਲ ਕਹਿੰਦੇ ਆ ਵੀ ਜਿਹੜਾ ਤੁਹਾਡੀ ਕਣਕ ਦੇ ਉੱਪਰ ਦਾ ਪੱਤਾ ਵਾ ਇਹਦੇ ਤੋਂ ਡੇਢ ਫੁੱਟ ਉੱਚੀ ਹੈ। ਜੇਕਰ ਇਹ ਆਪਾਂ ਕਣਕ ਦੀ ਬਿਜਾਈ ਸਮੇਂ ਗੱਲ ਕਰ ਲਈਏ ਤੇ ਫੇਰ ਜਿਹੜਾ ਵਾ ਉਹਨੂੰ ਜ਼ਮੀਨ ਦੇ ਲੈਵਲ ਤੋਂ ਡੇਢ ਫੁੱਟ ਉੱਚਾ, ਨਹੀਂ ਤੇ ਕਣਕ ਜੇ ਹੁਣ ਇਸ ਵੇਲੇ ਅੱਠ ਨੌ ਇੰਚ ਜਾਂ ਫੁੱਟ ਦੇ ਕਰੀਬ ਆ, ਇਹਦੇ ਤੋਂ ਡੇਢ ਫੁੱਟ ਉੱਚਾ ਕਰਨਾ ਹੈਗਾ।
ਓਕੇ ਜੀ ਜੀ, ਡੇਢ ਫੁੱਟ, ਮਤਲਬ ਨਦੀਨ ਵਾਸਤੇ। ਤੇ ਜਿਹੜੀ ਦੂਸਰੀ ਹੈਗੀ ਹੈ ਨੋਜ਼ਲ, ਤੁਸੀਂ ਵੀ ਲੈ ਕੇ ਆਓ ਜੀ ਪੰਪ।
ਬਿਲਕੁਲ ਬਿਲਕੁਲ ਨਦੀਨਾਂ ਵਾਸਤੇ।
ਇਹ ਇਹਦੇ ਇਹਦੇ ਬਾਰੇ ਵੀ ਥੋੜਾ ਦੱਸੋ ਜੀ।
ਇਹ ਨੋਜ਼ਲ ਦੇ ਵਿੱਚ ਤੇ ਉਹਦੇ ਵਿੱਚ ਡਿਫਰੈਂਸ ਇਹ ਹੈ ਕਿ ਇਹਦਾ ਜਿਹੜਾ ਫੁਹਾਰ ਆ ਚਾਰ ਚੁਫੇਰੇ ਪਏਗਾ, ਜਿਹੜਾ ਵਿੱਚ ਸਾਈਡ ਦੇ ਵਿੱਚ ਆ ਉਹ ਬਿਲਕੁਲ ਖਾਲੀ ਹੋਲ ਰਹੂਗਾ। ਔਰ ਇਹ ਤੁਸੀਂ ਜੇਕਰ ਇਹਦੀ ਨੋਜ਼ਲ ਤੁਸੀਂ ਦੇਖੋ ਤੇ ਅੱਗੇ ਛੇਕ ਬਣਿਆ ਹੈਗਾ, ਜਦ ਕਿ ਉਹਦੇ ਵਿੱਚ ਕੱਟ ਲੱਗਿਆ ਸੀਗਾ।
ਜੀ ਜੀ
ਹੁਣ ਜੇਕਰ ਇਹਨੂੰ ਅਸੀਂ ਜਿਹੜਾ ਆਪਾਂ ਸਪਰੇਅ ਕਰਦੇ ਹਾਂ, ਔਨ ਕਰ,
ਜੀ ਚੱਲਿਆ ਨਹੀਂ।
ਤੁਸੀਂ ਦੇਖ ਰਹੇ ਹੋ ਕਿ ਇਹਦਾ ਫੁਹਾਰ ਜਿਉਂ-ਜਿਉਂ ਪ੍ਰੈਸ਼ਰ ਕਰ, ਹਾਂ, ਇਹ ਬਿਲਕੁਲ ਉੱਲੀ ਨਾਸ਼ਕ ਔਰ ਕੀਟਨਾਸ਼ਕ ਵਾਸਤੇ।
ਇਹਨੂੰ ਮਤਲਬ ਜਿਹੜੀਆਂ ਉੱਲੀ ਨਾਸ਼ਕਾਂ ਵਾਸਤੇ, ਕੀਟਨਾਸ਼ਕ।
ਸੋ ਇਹ ਇਹਦੀ ਹਾਈਟ ਜਿਹੜੀ ਵੀ ਉਹ ਉਸੇ ਤਰ੍ਹਾਂ ਹੀ ਹੈ, ਕਿਉਂਕਿ ਇਹਦੀ ਜਿਹੜਾ ਤੁਸੀਂ ਡ੍ਰੌਪਲੇਟ ਸਾਈਜ਼ ਆ ਇਹ ਬਰੀਕ ਹੁੰਦਾ ਵਾ, ਇਹ ਬੂਟੇ ਦੇ ਸਿਸਟਮ ਦੇ ਵਿੱਚ ਜਾਣੀ ਚਾਹੀਦੀ ਆ ਤਾਂ ਉਹਨੇ ਅਸਰ ਕਰਨਾ ਹੈਗਾ।
ਅੱਛਾ, ਇਹਦੀ ਹਾਈਟ ਵਗੈਰਾ ਡਾਕਟਰ ਸਾਹਿਬ?
ਜਦ ਕਿ ਨਦੀਨ ਨਾਸ਼ਕ ਜਿਹੜੀ ਆ ਉਹਦੇ ਵਿੱਚ ਕੱਟ ਨੋਜ਼ਲ ਦੇ ਵਿੱਚ ਇਹ ਆ ਕਿ ਉਹਨੇ ਜ਼ਮੀਨ ਰਾਹੀਂ ਵੀ ਅਸਰ ਕਰਨਾ ਹੈ ਤੇ ਬੂਟੇ ਰਾਹੀਂ ਵੀ ਕਰਨਾ ਹੈਗਾ ਵਾ।
ਤੇ ਇਹਨੂੰ ਵੀ ਸਾਈਡ ਤੇ ਨਹੀਂ ਲੈ ਕੇ ਜਾਣਾ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ?
ਇਹ ਇਹਨੂੰ ਬਿਲਕੁਲ ਨਹੀਂ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਪ੍ਰੈਕਟਿਸ ਗਲਤ ਹੈਗੀ ਆ। ਤੁਹਾਡੀ ਯੂਨੀਫਾਰਮਿਟੀ ਤਾਂ ਹੀ ਆਊਗੀ ਜੇਕਰ ਅਸੀਂ ਜਿਹੜਾ ਉਹਨੂੰ ਸਿੱਧੇ ਜਾਵਾਂਗੇ ਤੇ ਸਿੱਧੇ ਹੀ ਆਵਾਂਗੇ।
ਠੀਕ ਹੈ ਜੀ। ਔਰ ਡਾਕਟਰ ਸਾਹਿਬ, ਇੱਕ ਇਹਦਾ ਆਮ ਤੌਰ ਤੇ ਗੱਲ ਕਰਦੇ ਆ ਕਿ ਜਿਹੜਾ ਜਿਹੜੀ ਦਵਾਈ ਹੈ ਜਿਹੜੀ ਵੀ ਜਾਂ ਕੋਈ ਆਪਾਂ ਕੀਟਨਾਸ਼ਕ ਪਾਉਂਦੇ ਹਾਂ, ਨਦੀਨਾਸ਼ਕ ਪਾਉਂਦੇ ਆ, ਉਹਦੀ ਜਿਹੜੀ ਸਪਰੇਅ ਕਰਨ ਦਾ ਇੱਕ ਸਮਾਂ ਵੀ ਜਿਹੜਾ ਉਹ ਢੁਕਵਾਂ ਸਮਾਂ ਹੋਣਾ ਚਾਹੀਦਾ। ਉਹ ਦੁਪਹਿਰੇ ਹੋਣੀ ਚਾਹੀਦੀ ਹੈ, ਸ਼ਾਮ ਜਾਂ ਸਵੇਰ, ਕਿਹੜਾ ਸਮਾਂ ਸਹੀ ਹੈ?
ਬਿਲਕੁਲ ਜੀ, ਤੁਹਾਡੀ ਗੱਲ ਬਹੁਤ ਵਧੀਆ, ਤੁਸੀਂ ਇਹ ਸਵਾਲ ਕੀਤਾ ਹੈਗਾ।
ਇੱਧਰ ਆ ਜਾਓ।
ਇਹਦੇ ਵਿੱਚ ਤਾਂ ਇਹ ਆ ਕਿ ਤੁਸੀਂ ਜਿਹੜਾ ਸਮੇਂ ਦੀ ਗੱਲ ਕੀਤੀ ਆ, ਸਮਾਂ ਉਹੀ ਢੁਕਵਾਂ ਹੈਗਾ ਜਦੋਂ ਤੁਹਾਡੀ ਧੁੱਪ ਚੜ੍ਹ ਜਾਵੇ। ਨਾ ਇਹਨੂੰ ਤੁਸੀਂ ਜਾ ਕੇ ਤਾਂ ਇਹ ਆ ਵੀ ਲੇਟ ਈਵਨਿੰਗ ਜਾਂ ਕਈ ਵਾਰੀ ਕੀ ਹੁੰਦਾ ਜ਼ਿਮੀਂਦਾਰ ਦੇ ਖੇਤ ਜ਼ਿਆਦੇ ਨੇ ਔਰ ਉਹ ਜਾ ਕੇ ਤੇ ਸ਼ਾਮੀ ਛੇ ਸੱਤ ਵਜੇ ਤੱਕ ਜਿੰਨਾ ਚਿਰ ਹਨੇਰਾ ਨਹੀਂ ਹੁੰਦਾ ਉਦੋਂ ਤੱਕ ਸਪਰੇਅ ਕਰਦਾ ਰਹਿੰਦਾ, ਇਹਦਾ ਅਸਰ ਉਨਾ ਹੀ ਘੱਟ ਜਾਊਗਾ। ਸੋ ਇਸ ਕਰਕੇ ਸਾਨੂੰ ਇਹ ਚਾਹੀਦਾ ਵੀ ਨਾ ਤਾਂ ਬਹੁਤ ਜਲਦੀ ਆਪਾਂ ਕਰੀਏ ਇਹਨੂੰ, ਗਿਆਰਾਂ ਕੁ ਵਜੇ ਤੋਂ ਬਾਅਦ ਹੀ ਸਟਾਰਟ ਕੀਤਾ ਜਦ ਜਦੋਂ ਤੁਹਾਡੀ ਧੁੱਪ ਵਗੈਰਾ ਚੜ੍ਹ ਜਾਂਦੀ ਹੈ, ਤਰੇਲ ਘੱਟ ਜਾਂਦੀ ਹੈਗੀ ਆ, ਉਹ ਬੈਸਟ ਹੈਗਾ ਟਾਈਮ।
ਠੀਕ ਹੈ। ਤੇ ਧੁੰਦ ਦੇ ਦਿਨ ਜਿਹੜੇ ਹੁੰਦੇ ਜਾਂ ਬੱਦਲਵਾਈ ਦੇ ਦਿਨ ਹੈ, ਉਹਨਾਂ ਦੇ ਦਿਨਾਂ ਦੇ ਬਾਰੇ ਕੀ ਖਿਆਲ ਹੈ ਤੁਹਾਡਾ? ਕਦੋਂ ਹੋਣਾ
ਵੇਖੋ ਜੀ, ਉਹਦੇ ਵਿੱਚ ਧੁੰਦ ਦੇ ਦਿਨਾਂ ਦੇ ਵਿੱਚ ਇਹਦਾ ਅਸਰ ਬਿਲਕੁਲ ਘੱਟ ਹੋਊਗਾ। ਆਪਾਂ ਨੂੰ ਕੋਸ਼ਿਸ਼ ਕਰਨੀ ਪਊਗੀ ਕਿ ਇਹਦੇ ਵਿੱਚ, ਕਿਉਂਕਿ ਹੋਰ ਵੀ ਫੈਕਟਰ ਕਈ ਹੈਗੇ ਨੇ, ਸੋ ਧੁੰਦ ਵਾਲੇ ਦਿਨਾਂ ਦੇ ਵਿੱਚ ਇਹਨੂੰ ਅਵਾਇਡ ਕਰੀਏ ਆਪਾਂ, ਜੇ ਸਪਰੇਅ ਡਿਲੇ ਕੀਤੀ ਜਾ ਸਕਦੀ ਥੋੜ੍ਹੀ ਬਹੁਤੀ।
ਜੀ?
ਸੋ ਇਹਦੇ ਵਿੱਚ ਹੋਰ ਫੈਕਟਰ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ ਸੀਗਾ ਕਿ ਜਿਸ ਤਰ੍ਹਾਂ ਅਸੀਂ ਇਸ ਖੇਤ ਦੇ ਵਿੱਚ ਖੜੇ ਹਾਂ, ਸਾਡਾ ਪੈਰ ਨਹੀਂ ਖੁੱਭ ਰਿਹਾ ਹੈਗਾ।
ਠੀਕ ਹੈ ਜੀ।
ਸੋ ਇਹੋ ਜਿਹੀ ਕੰਡੀਸ਼ਨ ਹੋਣੀ ਚਾਹੀਦੀ ਹੈ ਪਾਣੀ ਲਾਉਣ ਤੋਂ ਬਾਅਦ ਜਿਹੜਾ ਉਹ ਪੈਰ ਨਹੀਂ ਖੁੱਭਣਾ ਚਾਹੀਦਾ, ਸਾਡੇ ਪੈਰਾਂ ਦੇ ਨਿਸ਼ਾਨ ਨਹੀਂ ਉਹਦੇ ਤੇ ਨਜ਼ਰ ਆਉਣੇ ਚਾਹੀਦੇ। ਇੰਨਾ ਵੀ ਸੁੱਕਾ ਨਾ ਹੋਵੇ ਕਿ ਉਹ ਜਿਹੜਾ ਉਹਦੇ ਉੱਤੇ ਅਸਰ ਹੀ ਨਾ ਹੋਵੇ, ਫਿਰ ਉਹ ਤੁਹਾਡਾ ਜਿਹੜਾ ਗੁੱਲੀ ਡੰਡਾ ਜਾਂ ਕੋਈ ਵੀ ਨਦੀਨ ਜਿਹੜੇ ਉਹ ਨਹੀਂ ਮਰਨਗੇ ਤੁਹਾਡੇ। ਇਹਦੇ ਨਾਲ ਨਾਲ ਕਣਕ ਜ਼ਰੂਰ ਤੁਹਾਡੀ ਮਰ ਸਕਦੀ ਹੈਗੀ ਆ।
ਮਤਲਬ ਮੋਇਸਚਰ ਜਿਹੜਾ ਹੈ ਉਹਦਾ ਵੀ ਧਿਆਨ ਰੱਖਣਾ। ਔਰ ਪਾਣੀ ਲਾਉਣ ਤੋਂ ਪਹਿਲਾਂ ਤੇ ਨਹੀਂ ਕਰਨੀ ਚਾਹੀਦੀ ਸਪਰੇਅ।
ਪਾਣੀ ਲਾਉਣ ਤੋਂ ਪਹਿਲਾਂ ਇੱਕ ਜਿਹੜੀ ਆ ਸਲਫ ਸਲਫੂਰਾਨ ਜਾਂ ਲੀਡਰ ਗਰੁੱਪ ਹੈਗਾ ਉਹ ਤੁਸੀਂ ਕਰ ਸਕਦੇ ਹੋ। ਉਹਦੇ ਵੀ ਇਹ ਕੰਡੀਸ਼ਨ ਹੈਗੀ ਵੀ ਦੋ ਤਿੰਨ ਦਿਨ ਦੇ ਅੰਦਰ ਅੰਦਰ ਹੀ ਤੁਸੀਂ ਤੁਹਾਨੂੰ ਉਹ ਪਾਣੀ ਲਾਉਣਾ ਜਿਹੜਾ ਬਹੁਤ ਜ਼ਰੂਰੀ ਆ। ਜੇ ਤੁਸੀਂ ਨਹੀਂ ਲਾਓਗੇ ਤਾਂ ਉਹਦਾ ਜਿਹੜਾ ਨੁਕਸਾਨ ਹੀ ਹੋਊਗਾ।
ਔਰ ਇੱਕ ਆਮ ਤੌਰ ਤੇ ਜਦੋਂ ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ ਵੀ ਦਵਾਈਆਂ ਦੇ ਨਾਲ ਪਾਣੀ ਦੀ ਮਾਤਰਾ ਲਿਖੀ ਹੁੰਦੀ ਹੈ। ਕਈ ਕਿਸਾਨ ਕਹਿੰਦੇ ਛੇ ਪੰਪ ਲਾਉਣੇ ਚਾਹੀਦੇ ਨੇ, ਕਈ ਪੰਪਾਂ ਦੇ ਵੀ ਸਾਈਜ਼ ਹੁੰਦੇ ਨੇ ਸ਼ਾਇਦ ਵੱਖਰੇ ਵੱਖਰੇ, ਔਰ ਉਹਦੇ ਬਾਰੇ ਕੀ ਖਿਆਲ ਹੈ ਤੁਹਾਡਾ ਵੀ ਪਾਣੀ ਦੀ ਮਾਤਰਾ ਜਿਹੜੀ ਉਹ ਕਿੱਥੇ ਕਿੰਨੀ ਵਰਤਣੀ ਚਾਹੀਦੀ ਹੈ?
ਜੇਕਰ ਤਾਂ ਗੱਲ ਕਰੀਏ ਨਦੀਨਾਂ ਦੀ, ਉਹਦੇ ਵਿੱਚ ਤਾਂ ਡੇਢ ਸੌ ਲੀਟਰ ਪਾਣੀ ਜ਼ਰੂਰ ਆਪਾਂ ਵਰਤਣਾ ਚਾਹੀਦਾ ਵਾ। ਜੇਕਰ ਗੱਲ ਕਰੀਏ ਆਪਾਂ ਕੀਟਨਾਸ਼ਕਾਂ ਦੀ ਜਾਂ ਫਫੂੰਦੀ ਨਾਸ਼ਕਾਂ ਦੀ, ਉਹਦੇ ਵਿੱਚ ਜਿਹੜਾ ਪਾਣੀ ਤੁਸੀਂ ਡੇਢ ਸੌ ਤੋਂ ਲੈ ਕੇ ਦੋ ਸੌ ਤੱਕ ਵੀ ਜਿਹੜਾ ਉਹ ਯੂਜ਼ ਕਰ ਸਕਦੇ ਹੈਗੇ। ਪਾਣੀ ਦੀ ਬਹੁਤ ਇੰਪੋਰਟੈਂਸ ਹੈਗੀ ਆ, ਕਿਉਂਕਿ ਪ੍ਰੋਪਰ ਕਵਰੇਜ ਤਾਂ ਹੀ ਹੋਣੀ ਆ। ਸਿਰਫ ਪਾਣੀ ਦੀ ਜਿਹੜੀ ਆ ਦੋ ਸੌ ਲੀਟਰ ਅਸੀਂ ਰਿਕਮੈਂਡ ਕਰਦੇ ਹਾਂ ਕਣਕ ਦੇ ਵਿੱਚ ਉਸ ਜਗ੍ਹਾ ਦੇ ਉੱਤੇ ਜਦੋਂ ਅਸੀਂ ਕਣਕ ਦੀ ਬਿਜਾਈ ਦੇ ਅੰਦਰ ਅੰਦਰ ਦੋ ਦਿਨ ਦੇ ਅੰਦਰ ਅੰਦਰ ਸਪਰੇਅ ਕਰਨੀ ਹੁੰਦੀ ਆ, ਤਾਂ ਅਸੀਂ ਦੋ ਸੌ ਲੀਟਰ ਪਾਣੀ ਜਿਹੜਾ ਰਿਕਮੈਂਡ ਕਰਦੇ ਹਾਂ।
ਬਹੁਤ ਵਧੀਆ ਡਾਕਟਰ ਸਾਹਿਬ, ਤੁਸੀਂ ਅਹਿਮ ਜਾਣਕਾਰੀ ਦਿੱਤੀ ਹੈ। ਔਰ ਜਿਸ ਤਰ੍ਹਾਂ ਅੱਜ ਕੱਲ੍ਹ ਕਣਕ ਦੀ ਫਸਲ ਖੜੀ ਲੱਗੀ ਹੋਈ ਹੈ ਖੇਤਾਂ ਦੇ ਵਿੱਚ, ਹੋਰ ਵੀ ਹਾੜੀ ਦੀਆਂ ਫਸਲਾਂ ਨੇ, ਉਹਨਾਂ ਵਾਸਤੇ ਵੀ ਜਿਹੜੇ ਸਾਡੇ ਦਰਸ਼ਕਾਂ ਨੂੰ, ਕਿਸਾਨ ਵੀਰਾਂ ਨੂੰ ਥੋੜ੍ਹਾ ਦੱਸੋ ਵੀ ਜਿਹੜੀਆਂ ਦਵਾਈਆਂ ਨੇ, ਕੀਟਨਾਸ਼ਕ, ਨਦੀਨਾਸ਼ਕ, ਉਹਨਾਂ ਨੂੰ ਵਧੇਰੇ ਅਸਰਦਾਰ ਬਣਾਉਣ ਲਈ ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ, ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਦੋਂ ਵੀ ਕੋਈ ਜਿਹੜਾ ਹੈਗਾ ਜ਼ਿਮੀਂਦਾਰ ਭਰਾ ਜਿਹੜਾ ਸਾਡਾ ਉਹ ਦਵਾਈ ਲੈਣ ਜਾਂਦਾ ਵਾ, ਜਿਹੜਾ ਵੀ ਉਹ ਰਸਾਇਣ ਖਰੀਦਦਾ ਵਾ, ਉਹਦਾ ਪੱਕਾ ਬਿੱਲ ਜ਼ਰੂਰ ਲਵੇ। ਔਰ ਦੂਜੀ ਗੱਲ ਇਹ ਆ ਕਿ ਉਹ ਸਿਫਾਰਸ਼ ਕੀਤੀਆਂ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਸ਼ ਕਰਦੀ ਆ ਦਵਾਈਆਂ, ਉਹ ਹੀ ਮਤਲਬ ਵਰਤੀਆਂ ਜਾਣ, ਨਾ ਕਿ ਜਿਹੜਾ ਕਈ ਵਾਰੀ ਕੀ ਹੁੰਦਾ ਵਾ ਕਿ ਉਸ ਤਰ੍ਹਾਂ ਹੀ ਉਹ ਜਿਹੜਾ ਉਹ ਡੀਲ ਕਰਦਾ ਹੁੰਦਾ, ਉਹ ਨਾ ਤਾਂ ਉਹਨੂੰ ਬਿੱਲ ਦਿੱਤਾ ਜਾਂਦਾ ਵਾ। ਇੱਕ ਤਾਂ ਪੱਕਾ ਬਿੱਲ ਲਵੇ, ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਉਸ ਨੂੰ ਜਿਹੜਾ ਵਾ ਡੀਲਰ ਨੂੰ ਜਾਂ ਜਿਹੜੇ ਵੀ ਉਹ ਸੰਬੰਧਿਤ ਜਿਹੜੀ ਤੁਹਾਡਾ ਹੈਗਾ ਵਾ, ਜਿੱਥੋਂ ਇਹ ਤੁਹਾਡਾ ਜਿਹੜਾ ਸਮਾਨ ਆ ਰਿਹਾ ਹੈਗਾ ਵਾ, ਉਹਨੂੰ ਤੁਸੀਂ ਉਸ ਕੰਪਨੀ ਦੇ ਉੱਤੇ ਜਿਹੜਾ ਵਾ ਦਾਅਵਾ ਠੋਕ ਸਕਦੇ ਹੋ। ਇੱਕ ਤਾਂ ਇਹ ਬਹੁਤ ਜ਼ਰੂਰੀ ਆ। ਦੂਜੀ ਇੱਕ ਜਿਹੜੀ ਅੱਜ ਕੱਲ੍ਹ ਹੋਰ ਸਮੱਸਿਆ ਹੈਗੀ, ਕਿਉਂਕਿ ਠੰਡ ਦੇ ਦਿਨ ਹੈਗੇ ਆ, ਕਿ ਜਿਹੜੇ ਵੀ ਕੋਈ ਮਿਕਸਚਰ ਨੇ ਉਹ ਇੱਕ ਦੂਜੇ 'ਚ ਘੋਲਦੇ ਨਹੀਂ, ਤੇ ਜ਼ਿਮੀਂਦਾਰ ਕੀ ਕਰਦਾ ਕਿ ਪਾਣੀ ਗਰਮ ਕਰ ਲੈਂਦਾ ਹੈਗਾ। ਉਹ ਪਾਣੀ ਨਹੀਂ ਆਪਾਂ ਨੂੰ ਗਰਮ ਕਰਨਾ ਚਾਹੀਦਾ, ਉਹਦੇ ਨਾਲ ਉਹਦਾ ਜਿਹੜਾ ਅਸਰ ਘਟੂਗਾ, ਵਧੂਗਾ ਨਹੀਂ। ਸੋ ਇਸ ਕਰਕੇ ਵੱਖ-ਵੱਖ ਜੇ ਦੋ ਤੁਸੀਂ ਮੈਣੇ ਦੀ ਦਵਾਈ ਆ ਜਾਂ ਦੂਜਾ ਜਿਹੜਾ ਵਾ ਤੁਹਾਡੇ ਘਾਹ ਦੀ ਹੈਗੀ ਆ, ਗੁੱਲੀ ਡੰਡਾ ਵਗੈਰਾ, ਜੇ ਇਹਨਾਂ ਨੂੰ ਮਿਕਸ ਨਹੀਂ ਕਰਨਾ, ਇੱਕ ਜਿੰਨੀ ਵੀ ਬਾਲਟੀ ਦੇ ਵਿੱਚ ਜਾਂ ਉਹ ਡਰਮ ਦੇ ਵਿੱਚ ਘੋਲ ਬਣਾਉਣਾ, ਉਹ ਘੋਲ ਜਿਹੜਾ ਅਲੱਗ-ਅਲੱਗ ਬਣਨਾ ਚਾਹੀਦਾ ਵਾ। ਉਸ ਤੋਂ ਬਾਅਦ ਜਿਹੜਾ ਉਹ ਟੈਂਕ ਮਿਕਸ ਜਿਹੜਾ ਵਾ ਤੁਹਾਡਾ ਉਹਦੇ 'ਚ ਹੋ ਜਾਵੇ ਇੱਕ ਟੈਂਕੀ ਦੇ ਵਿੱਚ ਉਹਦੇ ਤੇ, ਕੋਈ ਫੇਰ ਕੋਈ ਪ੍ਰੋਬਲਮ ਨਹੀਂ ਹੈਗੀ, ਨਹੀਂ ਤਾਂ ਉਹਦੇ ਵਿੱਚ ਉਹਦਾ ਅਸਰ ਜਿਹੜਾ ਪੂਰਾ ਨਹੀਂ ਹੋਏਗਾ।
ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ ਨੇ ਬਹੁਤ ਜਿਹੜੀ ਅਹਿਮ ਜਾਣਕਾਰੀ ਦਿੱਤੀ ਹੈ ਦਵਾਈਆਂ ਦੀ ਜਿਹੜੀ ਵਰਤੋਂ ਵਾਸਤੇ, ਉਹਨਾਂ ਦੀ ਚੋਣ ਵਾਸਤੇ, ਉਹਨਾਂ ਦੇ ਛਿੜਕਾਅ ਦੇ ਸਮੇਂ ਵਾਸਤੇ ਤੇ ਛਿੜਕਾਅ ਦੇ ਤਰੀਕੇ ਵਾਸਤੇ। ਆਸ ਕਰਦੇ ਹਾਂ ਕਿ ਕਿਸਾਨ ਵੀਰ ਜਿਹੜੇ ਨੇ, ਸਾਡੇ ਦਰਸ਼ਕ ਨੇ, ਇਸ ਜਾਣਕਾਰੀ ਦਾ ਭਰਪੂਰ ਫਾਇਦਾ ਲੈਣਗੇ, ਇਸ ਤੋਂ ਸੇਧ ਲੈਣਗੇ, ਤਾਂ ਜੋ ਉਹਨਾਂ ਦੇ ਖੇਤਾਂ ਵਿੱਚ ਵਰਤੀ ਜਾਣ ਵਾਲੀ ਹਰੇਕ ਦਵਾਈ ਜਿਹੜੀ ਆ ਉਹ ਅਸਰਦਾਰ ਹੋ ਸਕੇ, ਉਹਨਾਂ ਦੀ ਫਸਲ ਜਿਹੜੀ ਆ ਰੋਗ ਮੁਕਤ ਹੋ ਸਕੇ, ਨਦੀਨ ਮੁਕਤ ਹੋ ਸਕੇ ਔਰ ਉਹਨਾਂ ਦੀ ਪੈਦਾਵਾਰ ਜਿਹੜੀ ਹੈ ਉਹ ਚੰਗੀ ਨਿਕਲ ਸਕੇ। ਅੱਜ ਦੀ ਪੇਸ਼ਕਸ਼ ਵਿੱਚ ਇੰਨਾ ਹੀ। ਮੈਂ ਹਰਮਨਪ੍ਰੀਤ ਸਿੰਘ, jagbani ਟੀਵੀ, ਗੁਰਦਾਸਪੁਰ।